ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਆਪਣੇ ਪਹਿਲੇ ਦੋ ਚਾਰ ਦਿਨ ਹੋ ਗਏ, ਹੁਣ ਵੀ ਫਿਰ ਵੀ ਵਲੌਗ ਨਹੀਂ ਆਇਆ ਸੀ ਤੇ ਹੁਣ ਆਪਣੇ ਤੀਜੇ ਦਿਨੋਂ ਵਲੌਗ ਆਇਆ ਕਰੂਗਾ। ਤੇ ਆਜੋ ਫਿਰ ਅੱਜ ਆਪਾਂ ਆਪਣੇ ਪੱਠਿਆਂ ਨੂੰ ਜਿਹੜੀ ਜਮੀ ਬੀਜੀ ਸੀ ਉਹਨੂੰ ਪਾਣੀ ਲਾਉਣੇ ਆ। ਨਾਲੇ ਅੱਜ ਆਪਣਾ ਟਰੈਕਟਰ ਖੜਾ ਉੱਥੇ, ਉਹ ਪਿੱਛੇ ਟਰੈਕਟਰ ਖੜਾ ਆਪਣਾ। ਤੇ ਅੱਜ ਆਪਾਂ ਆਪਣਾ ਝੋਨਾ ਵਾਲਾ ਵਾਹਣ ਵਿਹਲਾ ਕਰਤਾ ਸੀ, ਉਹ 'ਚ ਤਵੀਆਂ ਤੂਵੀਆਂ ਮਾਰੀਆਂ, ਆਪਾਂ ਕਣਕ ਬੀਜਾਂਗੇ ਕੱਲ੍ਹ ਨੂੰ ਜਾਂ ਪਰਸੋਂ ਦੀ ਕਣਕ ਬੀਜ ਦਾਂਗੇ। ਆਜੋ ਹੁਣ ਇੰਜਣ ਚਲਾ ਕੇ ਪਾਣੀ ਲਾਉਣੇ ਆ। ਫਿਰ ਆਹ ਪੱਠਿਆਂ ਵਾਲੀ ਥਾਂ 'ਚ ਜਿਹੜਾ ਵਿਹਲਾ ਹੋਇਆ ਆਪਣਾ ਇੱਕ ਹੋਰ ਜਿਹੜਾ ਸਾਹਮਣੇ ਆ, ਉਹਦੇ 'ਚ ਵੀ ਕਰਦੇ ਆ ਆਪਾਂ ਕੁਛ ਮਾਰਦੇ ਆ ਹਲ ਹੁਲ। ਆਜੋ ਫਿਰ ਮਿੱਤਰੋ, ਦੇਖੋ ਫਿਰ ਆਪਾਂ ਇੰਜਣ ਤੇ ਬੋਰ ਚਲਾਤਾ ਸੀ, ਇਹ 'ਚ ਪਾਣੀ ਆਉਣ ਲੱਗ ਗਿਆ ਹੁਣ ਤੇ ਆਪਣੇ ਪੱਠਿਆਂ ਨੂੰ ਵੀ ਲਾਉਣ ਲੱਗ ਗਏ ਹੁਣ। ਇੱਧਰ ਦੇਖੋ ਦੋ ਚੋਬਰ ਤੇ ਇੱਧਰ ਮੇਰੇ ਡੈਡੀ ਖੜੇ ਆ ਤੇ
ਬਾਂਦਾ ਗਾਡੀ ਆਹ ਟੀ-ਰੈਕਸ ਜੀ ਬਣਾ ਆਪਣੀ ਵੀ।
ਇੱਥੋਂ ਬੰਨ ਲਾਤਾ ਆਪਾਂ ਤੇ ਪਾਣੀ ਜਾਣ ਲੱਗ ਗਿਆ ਵਾਹਣ ਦੇ ਵਿੱਚ ਆਪਣੇ।
ਚੱਲ ਪਾ ਕਰਾਇਆ ਹਲ ਪਾਉਣੇ ਆ ਹਲ।
ਤੇ ਮਿੱਤਰੋ ਦੇਖੋ ਫਿਰ ਆਪਾਂ ਟੀ-ਰੈਕਸ ਸਟਾਰਟ ਕਰ ਲਿਆ ਆਪਣਾ, ਜ਼ਿਆਦਾ ਕਿਰਾਇਆ ਪਾਵਾਂਗੇ ਜਾਂ ਹਲ ਪਾਵਾਂਗੇ ਆਪਾਂ ਵੇਹਨੇ ਆ ਤਾਂ ਕੀ ਪਾਉਣੇ ਆ। ਤੇ ਆਜੋ ਮਿੱਤਰੋ ਫਿਰ। ਤੇ ਮਿੱਤਰੋ ਦੇਖੋ ਫਿਰ ਹੁਣ ਆਪਾਂ ਪਾਉਣ ਲੱਗੇ ਆ ਕਿਰਾਇਆ। ਹੁਣ ਕਿਰਾਇਆ ਪਾ ਕੇ ਆਪਣਾ ਆਹ ਪੱਠੇ ਵਾਲਾ ਵਾਹਣ ਵਿਹਲਾ ਹੋਇਆ ਵੀ ਉਹ ਚ ਮਾਰਾਂਗੇ ਆਪਾਂ ਕਿਰਾਇਆ। ਤੇ ਇੱਧਰ ਆਪਣੀ ਜਮੀ ਇਹਨੂੰ ਲੱਗ ਰਿਹਾ ਪਾਣੀ, ਦੇਖੋ ਫਿਰ। ਤੇ ਮਿੱਤਰੋ ਦੇਖੋ ਫਿਰ ਆਪਾਂ ਕਿਰਾਇਆ ਪਾ ਲਿਆ ਤੇ ਇੱਥੇ ਆਪਾਂ ਕਰਦੇ ਆ ਮਾੜਾ ਮੋਟਾ ਪੱਧਰਾ ਥਾਂ। ਤੇ ਚਲੋ ਆਜੋ ਫਿਰ, ਆਜੋ ਇੱਥੇ ਕਰਦੇ ਆ ਹੁਣ ਪੱਧਰਾ ਕਰਨ ਵਾਲਾ ਥੋੜਾ ਮੋਟਾ ਵਾਹਣ ਤੇ ਆਪਣਾ ਉੱਚਾ ਨੀਵਾਂ ਥੋੜਾ ਜਿਹਾ ਵਾਹਣ, ਤਾਂ ਕਰਕੇ ਫਿਰ ਇਹ ਅੱਜ ਆਪਾਂ ਜਮੀ ਬੀਜਾਂਗੇ ਦੋ ਚਾਰ ਦਿਨਾਂ ਤੀਕ। ਓਏ ਵਾਹਣ 'ਚ ਤਾਂ ਤਾਰ ਲਾ ਭਰਾਵਾ, ਵਾਹਣ 'ਚ ਤਾਂ ਤਾਰ ਲਾ। ਤੇ ਮਿੱਤਰੋ ਹੁਣ ਮੇਰੇ ਤਾਇਆ ਜੀ ਬਹਿ ਗਏ ਉੱਤੇ ਤੇ ਹੁਣ ਆਪਾਂ ਰੂੜੀ ਆ ਜਿਹੜੀ ਮਾੜੀ ਮੋਟੀ ਖਿਲਾਰਦੇ ਆ, ਨਾਲੇ ਰੂੜੀ ਖਿਲਾਰਦੇ ਨਾਲੇ ਪਾ ਥਾਂ ਪੱਧਰਾ ਕਰਦੇ ਆ ਆਪਾਂ। ਦੇਖੋ ਫਿਰ। ਤੇ ਮਿੱਤਰੋ ਦੇਖੋ ਆਪਾਂ ਟੀ-ਰੈਕਸ ਬੈਗ ਲਿਆਂਦਾ ਆਪਣਾ, ਟੀ-ਰੈਕਸ ਸਲਿੱਪ ਮਾਰਨ ਲੱਗ ਗਿਆ ਸੀ ਤੇ ਇਹਨੂੰ ਖਿੱਚ ਲਿਆ ਆਪਾਂ, ਹੁਣ ਰੂੜੀ ਖਿੱਚ ਲਈ ਤੇ ਜਿੰਨੀ ਕੁ ਹੈਗੀ ਮਾੜੀ ਮੋਟੀ ਖਿਲਾਰ ਦਿੰਨੇ ਆਪਾਂ।
ਦਿਮਾਗ ਨਹੀਂ ਲਾਉਂਦੇ ਤੁਸੀਂ, ਜੜ ਤਾਂ ਬਹੁਤ ਚਿਰ ਦੀ ਆ ਪਰ ਪਰਾਲੀ।
ਤੇ ਮਿੱਤਰੋ ਦੇਖੋ ਆਪਣਾ ਟੀ-ਰੈਕਸ ਉੱਡਿਆ ਹੀ ਆਉਂਦਾ ਫਿਰ। ਤੇ ਮਿੱਤਰੋ ਦੇਖੋ ਫਿਰ ਆਪਾਂ ਹੁਣ ਇੱਧਰ ਚੁੰਡਾ ਚਾਂਡਾ ਆਈਆਂ ਤੇ ਠੀਕ ਕਰ ਲਈਆਂ ਆਪਾਂ, ਪਰਾਲੀ ਚੱਕਣ ਲੱਗ ਗਏ ਤਾਂ ਕਰਕੇ ਬਲੌਗ ਨਹੀਂ ਬਣਾਇਆ। ਤੇ ਉਹ ਤਾਂ ਸਾਰਾ ਵਾਹਣ ਆਪਾਂ ਕਰਤਾ ਪੱਧਰਾ ਆ ਤੇ ਹੁਣ ਆਪਾਂ ਬਸ ਹਲ ਪਾਵਾਂਗੇ, ਹਲ ਮਾਰ ਦਿੰਨੇ ਆ। ਤੇ ਆਪਣੇ ਦੋ ਚੋਬਰ ਜਾ ਵੜੇ ਉੱਧਰ, ਉਹ ਖੇਤ ਲੱਗੇ ਪਏ ਆ ਦੋ ਚੋਬਰ, ਉਹ ਖਾਲ ਸਵਾਰਨ ਲੱਗੇ ਪਏ ਆ ਦੋ ਚੋਬਰ। ਤੇ ਬਾਕੀ ਆਪਾਂ ਸਾਰੇ ਜਾਣੇ ਇੱਧਰ ਆ ਤੇ ਹਜੇ ਜਮੀ ਨੂੰ ਵੀ ਪਾਣੀ ਲੱਗੀ ਜਾਂਦਾ, ਵੇਖਦੇ ਆ ਲੱਗ ਗਿਆ ਕਿ ਨਹੀਂ। ਤੇ ਮਿੱਤਰੋ ਜਮੀ ਨੂੰ ਪਾਣੀ ਨੀ ਲੱਗਿਆ ਹਜੇ, ਥੋੜਾ ਜਿਹਾ ਰਹਿੰਦਾ, ਤਾਂ ਕਰਕੇ ਫਿਰ ਪੰਜ ਦਸ ਮਿੰਟ ਚੱਲਣ ਦਾਂਗੇ ਮੋਟਰ ਹੋਰ, ਸੋਰੀ ਬੋਰ ਸੌਰੀ ਬੋਰ ਬੋਰ। ਮਿੱਤਰੋ ਆ ਜਾਓ ਫਿਰ ਦੇਖਦੇ ਹਾਂ ਆਪਣੀ ਜ਼ਮੀਨ ਨੂੰ ਕਿੰਨਾ ਕੁ ਪਾਣੀ ਲੱਗ ਗਿਆ। ਵੈਸੇ ਤਾਂ ਥੋੜ੍ਹਾ ਜਿਹਾ ਰਹਿ ਗਿਆ ਸੀ, ਹੁਣ ਪਾਣੀ ਲੱਗਣ ਵਾਲੀ ਆ। ਵੈਸੇ ਤਾਂ ਇੱਕ ਤਾਂ ਚੁੰਡ ਹੀ ਰਹਿ ਗਈ ਮੇਰੇ ਹਿਸਾਬ, ਉੱਧਰ ਤਾਂ ਲੱਗਿਆ ਵੀ ਆ, ਚੁੰਡ ਰਹਿ ਗਈ ਸੀ ਇੱਕ। ਤੇ ਆਪਾਂ ਕਰਾਇਆ ਧੋਤਾ ਸੀਗਾ ਤੇ ਹੁਣ ਆਪਾਂ ਹਲ ਪਾਉਣ ਲੱਗ ਗਏ, ਸੌਰੀ ਹਲ ਪਾਏ ਆ ਤੇ ਹਲ ਮਾਰਨ ਲੱਗ ਗਏ ਵਾਹਣ ਦੇ ਵਿੱਚ। ਤੇ ਨਾਲੇ ਅੱਜ ਆਪਾਂ ਉੱਧਰ ਵੱਡੇ ਵਾਹਣ ਦੇ ਵਿੱਚ ਆਪਣੇ ਜਿੱਥੇ ਆਪਾਂ ਝੋਨਾ ਕਣਕ ਬੀਜਦੇ ਆ, ਉੱਥੇ ਤਵੀਆਂ ਮਾਰਤੀਆਂ ਅੱਜ। ਤੇ ਕੱਲ੍ਹ ਦੀ ਜਾਂ ਪਰਸੋਂ ਦੀ ਹਲ ਸੁਹਾਗਾ ਮਾਰ ਕੇ ਤੇ ਮਸ਼ੀਨ ਨਾਲ ਬੀਜ ਦਾਂਗੇ ਆਪਾਂ। ਅੱਗੇ ਤਾਂ ਆਪਾਂ ਜ਼ੀਰੋ ਟਰੈਲ ਨਾਲ ਬੀਜਦੇ ਨੇ, ਪਰ ਐਤਕੀ ਆਪਾਂ ਵਾਹ ਕੇ ਬੀਜਾਂਗੇ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕੌਣ ਕਿਸ ਤਰ੍ਹਾਂ ਬੀਜ ਰਿਹਾ, ਸੁਪਰ ਸੀਡਰ ਨਾਲ ਜਾਂ ਕਿਹੜੀ ਚੀਜ਼ ਨਾਲ ਬੀਜ ਰਿਹਾ, ਸੁਪਰ ਸੀਡਰ ਜਾਂ ਜ਼ੀਰੋ ਟਰੈਲ ਜਾਂ ਵਾਹ ਕੇ, ਦੱਸਿਓ ਕਮੈਂਟਾਂ ਦੇ ਵਿੱਚ ਫਿਰ। ਮਿੱਤਰੋ ਦੇਖੋ ਫਿਰ ਆਹ ਚੁੰਡ ਤੇ ਆਪਣੀ ਉਹ ਚੁੰਡ ਰਹਿ ਗਈ, ਬਾਕੀ ਤਾਂ ਲੱਗ ਗਿਆ ਪਾਣੀ। ਤੇ ਉਧਰ ਆਪਣਾ ਟਰੈਕਟਰ ਵੀ ਚੱਲ ਰਿਹਾ ਫਿਰ ਦੇਖੋ ਫਿਰ। ਤੇ ਆਪਾਂ ਫੋਨ ਆਪਾਂ ਹਾਲ ਨਵਾਂ ਲੈ ਆਂਦਾ ਆਪਣਾ, ਪਹਿਲਾਂ ਵਾਲੇ ਫੋਨ ਦਾ ਕੈਮਰਾ ਖਰਾਬ ਹੋ ਗਿਆ ਸੀ, ਮੂਹਰਲਾ ਕੈਮਰਾ ਖਰਾਬ ਹੋ ਗਿਆ, ਜਿੱਥੇ ਆਪਣੀ ਮੂਹਰਲੀ ਫੋਟੋ ਆਉਂਦੀ ਆ ਉਹ ਕੈਮਰਾ ਖਰਾਬ ਹੋ ਗਿਆ ਸੀ, ਤਾਂ ਕਰਕੇ ਨਵਾਂ ਫੋਨ ਲੈ ਆਂਦਾ। ਫਿਰ ਆਪਾਂ ਦੂਜੇ ਫੋਨ ਦੇ ਰਾਹੀਂ ਤੁਹਾਨੂੰ ਵਿਖਾਵਾਂਗੇ ਵੀ ਕਿਹੜਾ ਫੋਨ ਲਿਆਂਦਾ। ਦੇਖੋ ਫਿਰ ਪਾਣੀ ਦੇ ਟੀਰੈਕਸ ਦੋਨੇ ਇਕੱਠੇ ਚੱਲ ਰਹੇ ਆ। ਤੇ ਮਿੱਤਰੋ ਦੇਖੋ ਫਿਰ ਇੱਥੇ ਤਾਂ ਆਪਾਂ ਹਲ ਮਾਰਤੇ ਤੇ ਹੁਣ ਆਪਾਂ ਟਰੈਕਟਰ ਲੈ ਕੇ ਚੱਲੇ ਆਪਣੇ ਵੱਡੇ ਵਾਹਣ 'ਚ, ਉੱਥੇ ਵੀ ਹਲ ਮਾਰਦੇ ਆ। ਫਿਰ ਆਪਣਾ ਕਿਉਂਕਿ ਦੋ ਕੰਮ ਹੀ ਰਹਿ ਜਾਣਗੇ, ਇੱਕ ਸੁਹਾਗਾ ਤੇ ਇੱਕ ਕਣਕ ਬੀਜਣੀ ਫਿਰ। ਤੇ ਫਿਰ ਇੱਧਰ ਆਪਾਂ ਰੋਟਾਵੇਟਰ ਮਾਰ ਕੇ ਪੱਠੇ ਬੀਜ ਦਾਂਗੇ। ਆਜੋ ਚੱਲ ਗਏ ਫਿਰ ਉੱਥੇ। ਤੇ ਮਿੱਤਰੋ ਦੇਖੋ ਇੱਥੇ ਤਵੀਆਂ ਮਾਰੀਆਂ ਵੀ ਆ, ਹੁਣ ਮਾਰਦੇ ਆਪਾਂ ਹਲ। ਤੇ ਆਹ ਵਾਲੀ ਆਪਾਂ ਤਾਣੀ ਤਾਰਦੇ ਆ, ਟੁੱਟੀ ਆ। ਇੱਥੇ ਇੱਕ ਵਾਰੀ ਮਸ਼ੀਨ ਚੜ ਗਈ ਤਾਂ ਕਰਕੇ ਟੁੱਟ ਗਈ। ਆਹ ਆਪਣੀ ਫੱਟੀ ਪਈ ਅੱਗੇ ਤਵੀਆਂ ਮਾਰੀਆਂ ਤਾਂ ਕਰਕੇ ਪਈ ਆ। ਤੇ ਆਪਾਂ ਤਿੰਨ ਚਾਰ ਬੂਟੇ ਵੀ ਲਵਾ ਲਏ ਦੇਖੋ ਮਿੱਤਰੋ। ਹੋਰ ਇੱਕ ਬੂਟਾ ਲਵਾਇਆ ਨਾਰਾਂ ਦਾ, ਆ ਨਿੰਬੂ, ਆ ਚੀਕੂ ਤੇ ਆ ਸੰਤਰੇ, ਉਹ ਸੌਰੀ ਸੰਤਰੇ ਆਖੀ ਨਾ, ਅੰਬ। ਦੇਖੋ ਮਿੱਤਰੋ ਫਿਰ ਡੀਰੈਕਸ ਤਾਰ ਲਿਆ ਆਪਾਂ ਥੱਲੇ ਤੇ ਹੁਣ ਲਵਾਉਣੇ ਆ ਆਪਾਂ ਟੀਰੈਕਸ ਦਾ ਫੁੱਲ ਜ਼ੋਰ। ਤੇ ਇੱਧਰ ਅਮਰੂਦ ਅਮਰੂਦ ਹੀ ਹੋਈ ਪਈ ਆ।
ਉਹ ਤੋੜ।
ਤੇ ਇੱਧਰ ਆਪਣੇ ਚੋਬਰ ਲੱਗੇ ਪਏ ਆ ਖਾਲ ਸਵਾਰਨ।
ਤੂੰ ਤੂੰ
ਦੇਖੋ ਫਿਰ ਮਿੱਤਰੋ ਪਈ ਸਵਾਰੀ ਜਾਂਦੇ ਹਨ।
ਉਹ ਨਹੀਂ ਤੋੜਨਾ ਭਾਈ ਤੋੜ
ਤੇ ਦੇਖੋ ਮਿੱਤਰੋ ਫਿਰ ਹੁਣ ਆਪਾਂ ਹਲ ਮਾਰੀ ਜਾਂਦੇ ਆ ਇਹਦੇ ਵਿੱਚ, ਹਲ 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 ਹਲ। ਤੇ ਫੇਰ ਆਪਾਂ ਬੀਜਾਂਗੇ ਕਣਕ। ਦੂਰ ਤੁਹਾਨੂੰ ਤਵੀਆਂ ਦੀ ਮਾਰਤੀ ਆਪਾਂ ਦੂਰ, ਦੋ ਵਾਰੀ ਤਵੀਆਂ ਮਾਰਤੀਆਂ ਤੇ ਮਤਲਬ। ਤੇ ਹੁਣ ਆਪਾਂ ਹਲ ਮਾਰ ਕੇ ਸੁਹਾਗਾ ਮਾਰ ਕੇ ਫੇਰ ਬੀਜਾਂਗੇ ਕਣਕ।
ਅੱਜ ਤਾਂ ਨਹੀਂ ਬੀਜਦੇ ਆਪਾਂ, ਕੱਲ੍ਹ ਨੂੰ ਜਾਂ ਪਰਸੋਂ ਬੀਜਾਂਗੇ ਕਣਕ, ਕਿਉਂਕਿ ਹਜੇ ਗਿੱਲ ਵਾਲੀ ਆ ਵਾਹਣ ਦੇ ਵਿੱਚ, ਥੋੜ੍ਹਾ ਜਿਹਾ ਸੁਕਾਵਾਂਗੇ ਇਹਨੂੰ ਦੋ ਚਾਰ ਦੋ ਦਿਨ, ਤਾਂ ਕਰਕੇ ਆਪਾਂ ਪਰਸੋਂ ਬੀਜਾਂਗੇ। ਮਿੱਤਰਾ ਦੇਖੋ ਫਿਰ ਆਪਾਂ ਇੱਧਰ ਪੰਨੀਆਂ ਪੰਨੀਆਂ ਬੰਨੀਆਂ ਬੰਨੀਆਂ ਦੀ ਸੌਰੀ ਹਲ ਮਾਰਨੇ ਸੀਗੇ ਤੇ ਉਹ ਆਪਾਂ ਮਾਰਤੇ, ਤੇ ਹੁਣ ਆਪਾਂ ਚੱਲਦੇ ਆਂ ਘਰੇ ਲੈ ਕੇ ਟਰੈਕਟਰ ਪੱਚੀ ਬਾਈ। ਚਲੋ ਚੱਲ ਗਏ, ਆ ਜਾਓ ਇੱਥੇ ਦੇਖਦੇ ਆਂ ਫਿਰ। ਤੇ ਮਿੱਤਰੋ ਆਪਣਾ ਡਰਾਈਵਰ ਬਦਲ ਗਿਆ, ਡਰਾਈਵਰ।
ਲੱਭ ਕਲੱਚ। ਓਏ ਥੱਲੇ ਜਾ, ਓਏ ਥੱਲੇ
ਚੱਲ ਚੋਬਰਾ ਲੈ ਕੇ ਪੱਚੀ ਬਾਈ ਟਰੈਕਟਰ।
ਚੱਲ ਵਾਣ ਵਾਣ
ਉਹ ਗਰੀਬਾ ਹੌਲੀ ਆ, ਠੀਕ ਆ। ਆ ਦੇਖੋ ਫਿਰ ਆਪਣਾ ਡਰਾਈਵਰ ਬਦਲ ਗਿਆ, ਤਿੰਨ ਜਾਣੇ ਦਾ ਬੈਠਾ ਟਰੈਕਟਰ ਤੇ, ਪਰ ਡਰਾਈਵਰ ਆਪਣਾ ਸਭ ਤੋਂ ਛੋਟਾ। ਦੇਖੋ ਫਿਰ ਮਿੱਤਰੋ ਇੱਥੋਂ ਚੜਾਉਂਦੇ ਆ ਟਰੈਕਟਰ ਤਾਂ ਤੇ ਲੈ ਕੇ ਚੱਲਦੇ ਆ ਘਰੇ। ਉਹ ਇੰਨੀ ਰੇਸ ਨਾ ਕਰੋ, ਇਹ ਕਿਹੜਾ ਦਬਦਾ ਰੇਸ ਕਰਨ ਨੂੰ। ਆ ਜਾਓ ਮਿੱਤਰੋ ਫਿਰ ਚੱਲਦੇ ਆ ਆਪਾਂ। ਤੇ ਮਿੱਤਰੋ ਡਰਾਈਵਰ ਸਾਹਿਬ ਵੇਖੋ ਫਿਰ ਗਾੜੀ ਆਂਦੇ ਆ ਕੇ ਹੌਲੀ ਹੌਲੀ ਲੈ ਕੇ ਜਾਣਾ, ਖਾਲੇ ਚ ਨਾ ਉਤਰ ਜੇ। ਟਾਪ ਗੇਅਰ ਪਾ ਦੋਗੇ ਆ ਕੱਚੀ ਸੜਕ ਤੇ। ਤੇ ਦੇਖੋ ਮਿੱਤਰਾ ਫਿਰ ਹੁਣ ਆਪਾਂ ਇੱਥੇ ਹਲ ਲਾਉਣੇ ਆ ਤੇ ਫਿਰ ਚੱਲਦੇ ਆ ਘਰੇ। ਉਹ ਛੱਡ ਦੋ ਲੈਫਟ। ਮਿੱਤਰੋ ਇੱਧਰ ਆਪਣੇ ਪੱਠਿਆਂ ਨੂੰ ਵੀ ਪਾਣੀ ਲੱਗ ਚੁੱਕਿਆ ਸੀਗਾ, ਤਾਂ ਕਰਕੇ ਮੇਰੇ ਡੈਡੀ ਜੀ ਨੇ ਬੰਦ ਕਰਤਾ ਬੋਰ। ਤੇ ਹੁਣ ਆਪਾਂ ਚੱਲਦੇ ਆ ਘਰੇ। ਆ ਇੱਥੇ ਪੰਜੋ ਪਈ ਸੀ, ਘਾਹ ਜਿਹਾ ਕੱਢੇ ਸੀ ਖਾਲੇ ਚੋਂ, ਤਾਂ ਕਰਕੇ। ਤੇ ਆਜੋ ਮਿੱਤਰੋ ਹੁਣ ਚੱਲਦੇ ਆਪਾਂ ਘਰੇ। ਤੇ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹੁਣ ਆਪਣੇ ਮਿੱਤਰੋ ਤੀਜੇ ਦਿਨੋਂ ਫਿਰ ਬਲੌਗ ਆਇਆ ਕਰਨਗੇ। ਪਹਿਲਾਂ ਆਪਣਾ ਫੋਨ ਖਰਾਬ ਹੋ ਗਿਆ ਸੀ, ਦੋ ਤਿੰਨ ਦਿਨ ਆਪਣਾ ਊਂ ਟਾਈਮ ਲੱਗਿਆ, ਤਾਂ ਕਰਕੇ ਨਹੀਂ ਬਲੌਗ ਆਏ। ਤੇ ਆਪਾਂ ਹਾਲ ਇੱਥੇ ਲਾ ਤੇ ਤੇ ਹੁਣ ਆਪਾਂ ਚੱਲਦੇ ਆਂ ਘਰੇ। ਤੇ ਮਿੱਤਰੋ ਹੁਣ ਆਪਣੇ ਡੇਲੀ ਵਲੌਗ ਤੀਜੇ ਦਿਨੋਂ ਬਲੌਗ ਆਇਆ ਕਰਨਗੇ। ਤੇ ਧੰਨਵਾਦ ਮਿੱਤਰੋ।